ਅੱਜ ਪਟਿਆਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿਕਰਮ ਮਜੀਠੀਆ ਪਟਿਆਲਾ ਦੇ ਵਿੱਚ ਸਿੱਟ ਦੇ ਅੱਗੇ ਪੇਸ਼ ਹੋਏ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਤੇ ਹੋਰ ਅਕਾਲੀ ਦਲ ਦੇ ਯੂਥ ਦੇ ਸੀਨੀਅਰ ਆਗੂ ਵੀ ਮੌਜੂਦ ਰਹੇ। ਇਸ ਮੌਕੇ ਤੇ ਸੁਰਜੀਤ ਸਿੰਘ ਰੱਖੜਾ ਨੇ ਦੱਸਿਆ ਕਿ ਇਹ ਬੌਖਲਾਈ ਹੋਈ ਸਰਕਾਰ ਹੈ। ਇਸ ਦੌਰਾਨ ਸਰਦਾਰ ਸੁਰਜੀਤ ਸਿੰਘ ਰੱਖੜਾ ਅਤੇ ਹੋਰਨਾਂ ਆਗੂਆਂ ਨੇ ਕੀ ਕੁਝ ਕਿਹਾ, ਆਓ ਦੇਖਦੇ ਹਾਂ ਤੇ ਸੁਣਦੇ ਹਾਂ।
ਨਾ ਕੋਈ ਸਿੱਟਾ ਨਿਕਲਣਾ ਹੈ, ਨਾ ਇਹਨਾਂ ਨੇ ਕੋਈ ਹੋਇਆ ਗੱਲ ਹੈ। ਇਹ ਤਾਂ ਇੱਕ ਹੁਣ ਬੁਖਲਾਈ ਹੋਈ ਸਰਕਾਰ ਹੈ। ਪਹਿਲਾਂ ਇਹਨੇ ਸਾਰਾ ਕੁਛ ਕਰਕੇ ਦੇਖ ਲਿਆ, ਕਿੰਨਾ ਚਿਰ ਹੋ ਗਿਆ, ਤੇ ਇਹ ਤਾਂ ਇੱਕ ਨਾ ਡਰਾਉਣਾ ਚਾਹੁੰਦੇ ਨੇ। ਮਜੀਠੀਆ ਸਾਹਿਬ ਹੁਣ ਬੋਲਣ ਲੱਗ ਗਏ, ਸਰਕਾਰ ਦੇ ਖਿਲਾਫ ਬੋਲਦੇ ਨੇ, ਹਰ ਚੀਜ਼ ਮੂਹਰੇ ਲੈ ਕੇ ਆਉਂਦੇ ਨੇ, ਉਹ ਚੀਜ਼ ਦੀ ਬੁਖਲਾਹਟ ਹੈ।
ਪੰਜਾਬ ਦੇ ਪੱਖ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਮਤਲਬ ਕਿ
ਦੇਖੋ, ਸਿੱਟਾਂ ਕਿੰਨੀਆਂ ਕੁ ਸਿੱਟਾਂ ਬਿਠਾਈਆਂ ਨੇ ਇਹਨਾਂ ਨੇ, ਕਿਸੇ ਦਾ ਵੀ ਰਿਜ਼ਲਟ ਨਿਕਲਿਆ, ਸਿੱਟ ਦਾ ਜਦੋਂ ਜਿਹੜਾ ਰਿਜ਼ਲਟ ਨਿਕਲਿਆ ਹੋਵੇ। ਇਹ ਇਹਨਾਂ ਦਾ ਕੰਮ ਤਾਂ ਇਹ ਹੈ ਵੀ ਡਰਾ ਲਓ।
ਸਿਕਿਉਰਿਟੀ ਪੁਆਇੰਟ ਆਫ View, security ਹੈਗੀ ਆ, ਮਤਲਬ ਕਿ ਅਕਾਲੀ ਦਲ ਵਰਕਰਾਂ ਨੂੰ ਰੋਕਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਸਾਰੀ?
ਮੈਂ ਕਹਿੰਦਾ ਮੰਨ ਲਓ ਹੁਣ ਡਰਦੇ ਵੀ ਨੇ, ਡਰਦੇ ਵੀ ਨੇ। ਦੇਖੋ, ਜਿਹੜੇ ਅਕਾਲੀ ਨੇ, ਸ਼੍ਰੋਮਣੀ ਅਕਾਲੀ ਦਲ ਹੈ, ਇਹ ਡਰਨ ਵਾਲੇ ਹੈ ਨਹੀਂ। ਇਹਦਾ ਜੇਲ੍ਹਾਂ ਵੀ ਕੱਟੀਆਂ ਨੇ ਇਹਨਾਂ ਨੇ, ਅੰਦਰ ਵੀ ਰਹੇ ਨੇ, ਵੱਡੇ ਵੱਡੇ ਪਰਚੇ ਹੋਏ ਨੇ। ਪ੍ਰਕਾਸ਼ ਸਿੰਘ ਬਾਦਲ ਦਾ 13-14 ਸਾਲ ਜੇਲ੍ਹ ਕੱਟੀ ਸੀ। ਸੋ ਇਹ ਕੋਈ ਜੇਲ੍ਹਾਂ ਜੂਹਾਂ ਤੋਂ ਜਾਂ ਸਿਰ ਤੋਂ ਕੋਈ ਡਰਨ ਵਾਲੇ ਨਹੀਂ ਹਨ।
ਸਰਕਾਰ ਕਹਿ ਰਹੀ ਹੈ ਮਜੀਠੀਆ ਸਾਹਿਬ ਨੂੰ ਪਤਾ ਸੀ ਕਿ ਵੀ ਮੇਰੇ ਤੇ ਕਾਰਵਾਈ ਹੋਣੀ ਹੈ, ਤਾਂ ਬੋਲਣ ਲੱਗੇ ਆ।
ਕੀ ਗੱਲ, ਹੁਣ ਇਹਨਾਂ ਨੇ ਸੁਨੇਹਾ ਭੇਜਿਆ ਸੀ ਉਹਨਾਂ ਨੂੰ? ਇਹਨੇ ਕੋਈ ਸੁਨੇਹਾ ਭੇਜਿਆ ਸੀ ਵੀ ਭਾਈ ਇੱਥੇ ਤੇ ਕਾਰਵਾਈ ਹੋਣ ਲੱਗੇ, ਤੂੰ ਬੋਲ ਪਾ? ਇਹ ਤਾਂ ਹੁਣ ਇਹਨਾਂ ਦੀਆਂ ਗੱਲਾਂ ਨੇ।
ਪਰ ਬੋਨੀ ਅਜਨਾਲਾ ਤੁਹਾਡੀ
ਦੇਖੋ
ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਪ ਰਹੂਗਾ ਇਸ ਤਰ੍ਹਾਂ? ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਪ ਰਹੂਗਾ?
ਦੇਖੋ, ਅਸੀਂ ਨਾਲ ਖੜੇ ਹਾਂ।
ਸਰ, ਬੋਨੀ ਅਜਨਾਲਾ ਤੁਹਾਡੀ ਸਰਕਾਰ 'ਚ ਐਮਐਲਏ ਰਹੇ, ਪਰ ਉਹੀ ਆਰੋਪ ਲਾ ਰਹੇ ਤੁਹਾਡੇ।
ਸਿੱਟਾਂ ਮੇਰਾ ਖਿਆਲ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ, ਮੈਨੂੰ ਪਤਾ ਨਹੀਂ ਕੀ ਕਿਹਾ ਉਹਨੇ, ਨਹੀਂ ਕਿਹਾ, ਪਰ ਮੇਰਾ ਖਿਆਲ ਕੋਈ ਇਹੋ ਜਿਹੀ ਕੋਈ ਗੱਲ ਹੋਈ ਨਹੀਂ।
ਠੀਕ ਹੈ, ਬਸ ਠੀਕ ਹੈ।
ਸਰ, ਅੱਜ ਮਜੀਠੀਆ ਸਾਹਿਬ ਨੂੰ ਸਿੱਟ ਨੇ ਬੁਲਾਇਆ ਹੈ। ਕੀ
ਹਾਂਜੀ,
ਬਸ ਕੋਈ ਨਹੀਂ,
ਲੱਗਦਾ ਕੋਈ ਸਿੱਟਾ ਨਿਕਲੇਗਾ?
ਦੇਖੋ, ਸਿੱਟ ਦਾ ਕੋਈ ਨਤੀਜਾ ਨਿਕਲਣਾ ਨਹੀਂ।
ਕੰਟੈਂਟ ਵਾਲੇ ਖੜੇ।
ਇਹ ਬਦਲਾਖੋਰ ਦੀ ਨੀਤੀ ਦੇ ਨਾਲ ਇਹ ਜਾਣਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਨੂੰ, ਮਜੀਠੀਆ ਸਾਹਿਬ ਨੂੰ ਮੈਂ ਸਮਝਦਾ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਤੁਹਾਨੂੰ ਯਾਦ ਹੋ ਜੋ ਕਾਂਗਰਸ ਵੇਲੇ ਪਰਚਾ ਦਰਜ ਹੋਇਆ, ਉਦੋਂ ਕਿੰਨੇ ਏਡੀਜੀਪੀ ਬਦਲੇ ਗਏ, ਕਿੰਨੇ ਐਸਐਸਪੀ ਬਦਲੇ ਗਏ, ਸਿੱਟ ਅਖੀਰ ਨੂੰ ਬੜੇ ਧੱਕੇ ਨਾਲ ਮਤਲਬ ਪਰਚਾ ਦਰਜ ਹੋਇਆ। ਇਹ ਮਾਨਯੋਗ ਹਾਈ ਕੋਰਟ ਨੇ ਜੋ ਉਸ ਕਮੈਂਟ ਦਿੱਤੇ ਆਪਣੇ ਉਹਦੇ ਬੇਲ ਵੇਲੇ, ਤਾਂ ਉਹਨਾਂ ਨੇ ਬਰੀ ਕੀਤਾ ਇਸ ਕੇਸ ਤੋਂ ਉਹਨਾਂ ਨੂੰ ਇੱਕ ਕਿਸਮ ਦਾ। ਤੇ ਕਿਉਂਕਿ ਮਜੀਠੀਆ ਸਾਹਿਬ ਨੇ ਪਹਿਲਾਂ ਕਾਂਗਰਸ ਵੇਲੇ ਪੂਰੀ ਸਰਕਾਰ ਨੂੰ ਘੇਰਦੇ ਰਹੇ, ਹੁਣ ਵੀ ਤੱਥਾਂ ਦੇ ਆਧਾਰ ਦੇ ਉੱਪਰ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਦੇ ਨੇ, ਕਿਉਂਕਿ ਸਰਕਾਰ ਨੇ 2 ਸਾਲ ਦੇ ਵਿੱਚ ਕੋਈ ਬਦਲਾਅ ਦੇ ਜਿਸ ਬਦਲਾਅ ਨਾਲ ਬਣੀ ਸੀ, ਉਹ ਸਾਰੇ ਵਾਅਦੇ ਖੋਖਲੇ ਹੋ ਗਏ, ਕੋਈ ਵਾਅਦਾ ਪੂਰਾ ਨਹੀਂ ਕਰ ਸਕੇ। ਮਾਈਨਿੰਗ ਦਾ ਮਸਲਾ ਹੋਵੇ, ਸੁਸਾਈਡ ਦਾ ਮਸਲਾ ਹੋਵੇ, ਕਦੇ ਜਲੰਧਰ ਸੁਸਾਈਡ ਕਰ ਰਿਹਾ, ਕਦੇ ਟੀਚਰ ਸੁਸਾਈਡ ਕਰ ਰਹੇ ਨੇ। ਇਸ ਸਾਰੀ ਗੱਲ ਨੂੰ ਮਜੀਠੀਆ ਸਾਹਿਬ ਨੇ ਬੜੀ ਬੇਬਾਕੀ ਨਾਲ, ਦਲੇਰੀ ਨਾਲ ਪੰਜਾਬ ਦੇ ਲੋਕਾਂ ਸਾਹਮਣੇ ਲਿਆਂਦਾ ਤੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਿਆ, ਆਮ ਆਦਮੀ ਪਾਰਟੀ ਨੂੰ ਘੇਰਿਆ। ਉਹਦੀ ਉਹਨਾਂ ਨੂੰ ਅਕਾਲੀ ਦਲ ਨੂੰ ਡਰਾਉਣ ਖਾਤਰ, ਮਜੀਠੀਆ ਸਾਹਿਬ ਨੂੰ ਪਿੱਛੇ ਕਰਨ ਖਾਤਰ ਆਹ ਸਮਨਿੰਗ ਹੋ ਰਹੀ ਆ।
ਤੇ ਸਮਨਿੰਗ ਦੇ ਨਾਲ ਕੋਈ ਫਰਕ ਨਹੀਂ ਪੈਣਾ। ਜਿਵੇਂ ਪਹਿਲਾਂ ਬਿਲਕੁਲ ਬੇਬਾਕ ਹੋ ਕੇ ਸਾਫ਼ ਸੁਥਰਾ ਨਿਕਲੇ ਨੇ, ਤੇ ਇਹ ਸਮਨ ਤੋਂ ਇਹ ਜਿਹੜੇ ਆ ਰਹੇ ਬੁਲਾਰੇ ਬਿਲਕੁਲ ਸਾਫ਼ ਸੁਥਰਾ ਨਿਕਲਣਗੇ। ਅੱਜ ਦੇਖੋ ਅਕਾਲੀ ਦਲ ਤੋਂ ਕਿੱਡਾ ਵੱਡਾ ਭੈ ਤੇ ਖੌਫ ਇਹਨਾਂ ਨੂੰ। ਆਹ ਸਾਰਾ ਪਟਿਆਲਾ ਸੀਲ ਕੀਤਾ ਪਿਆ, ਹਜ਼ਾਰਾਂ ਦੀ ਗਿਣਤੀ ਪੁਲਿਸ ਫੋਰਸ ਲਾ ਰੱਖੀ ਆ, ਸਕੂਲ ਦੇ ਬੱਚੇ ਨਹੀਂ ਲੰਘਣ ਦੇ ਜਾ ਰਹੇ, ਅਕਾਲੀ ਦਲ ਦੇ ਵਰਕਰਾਂ ਨੂੰ ਪਿੱਛੇ ਰੋਕਿਆ ਜਾ ਰਿਹਾ, ਗੱਡੀਆਂ ਪਿੱਛੇ ਰੋਕ ਰਹੇ ਨੇ। ਸੋ ਇਹ ਸਰਕਾਰ ਦੀ ਘਬਰਾਹਟ ਤੇ ਬੌਖਲਾਹਟ ਦਾ ਨਤੀਜਾ ਕਹਿ ਸਕਦੇ ਹੋ ਕਿ ਸਰਕਾਰ ਦੀ ਘਬਰਾਹਟ ਤੋਂ ਸ਼ੋਅ ਹੋ ਰਹੀ ਹੈ ਕਿ ਬਿਨਾਂ ਲੋਕਾਂ ਦਾ ਧਿਆਨ ਨੂੰ ਡਿਵਰਟ ਕਰਨ ਵਾਸਤੇ ਇਹ ਸਮਨਿੰਗ ਹੋ ਰਹੀ ਆ, ਬੈਰੀਕੇਡਿੰਗ ਹੋ ਰਹੀ ਆ, ਕਦੇ ਕੁਛ ਹੋ ਰਿਹਾ। ਸੋ ਇਹ ਗੱਲ ਨਾਲ ਕੋਈ ਅਕਾਲੀ ਦਲ ਨਾ ਡਰਿਆ ਨਾ ਡਰਦਾ ਕੋਈ।
ਦੇਖੋ ਭਾਜੀ, ਅੱਜ ਮਜੀਠੀਆ ਸਾਹਿਬ ਨੂੰ ਸਿੱਟ ਨੇ ਬੁਲਾਇਆ, ਲੱਗਦਾ ਕੋਈ ਸਿੱਟਾ ਨਿਕਲੂਗਾ?
ਇਹ ਪੰਜਾਬ 'ਚ ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪਾਗਲ ਡਿਪਰੈਸ਼ਨ ਦਾ ਮਰੀਜ਼ ਹੈ, ਜਿਹਨੂੰ ਜਿਹਦਾ ਪਰਿਵਾਰ ਵੀ ਪਾਗਲ ਕਹਿਣ ਲੱਗ ਜੇ, ਉਹ ਲੋਕ ਨੂੰ ਤਾਂ ਕਹਿਣਗੇ ਹੀ ਕਹਿਣਗੇ। ਉਹ ਵਾਰ-ਵਾਰ ਜਦੋਂ ਵੀ ਕਿਉਂਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਹਜ਼ਾਰ ਵਾਰ ਉਹ ਡਰਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸ਼ੇਰ ਆਦਮੀ ਨੇ, ਜਰਨੈਲ ਨੇ ਮਾਝੇ ਦੇ, ਕਦੇ ਨਾ ਡਰੇ ਨੇ ਨਾ ਉਹਨਾਂ ਡਰਨਾ ਹੈ। ਅੱਜ ਫਿਰ ਇੱਕ ਭੈੜੀ ਜਿਹੀ ਚਿੱਠੀ ਦੇ ਕੇ ਸਿੱਟ ਦੀ ਅੱਜ ਫਿਰ ਬੁਲਾਇਆ ਉਹਨਾਂ ਨੇ। ਉਹ ਜਦੋਂ ਦਾਰੂ ਪੀ ਲੈਂਦਾ ਸਵੇਰ ਨੂੰ, ਫਿਰ ਕੋਈ ਨਾ ਕੋਈ ਉਹਨੂੰ ਇਹ ਹੁੰਦਾ ਵੀ ਮੇਰੇ ਖਿਲਾਫ, ਕਿਉਂਕਿ ਅੱਜ ਪੰਜਾਬ ਦਾ ਜਿਹੜਾ ਆਪ ਵਾਲਾ ਵਰਕਰ ਆ, ਉਹ ਆਪ ਦਾ ਵਰਕਰ ਆਪਣੇ ਆਪ ਨੂੰ ਆਪ ਦਾ ਵਰਕਰ ਕਹਿਣ ਤੋਂ ਵੀ ਥੋੜ੍ਹਾ ਸ਼ਰਮ ਕਰਨ ਲੱਗ ਗਿਆ। ਤੇ ਅੱਜ ਉਹਨੇ ਫਿਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ 11 ਵਜੇ ਬੁਲਾਇਆ। ਅੱਜ ਉਹਨਾਂ ਦੇ ਬਿਨਾਂ ਕਹੇ ਤੋਂ ਅੱਜ ਤੁਸੀਂ ਦੇਖੋ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਨੀ ਦੇਰ ਤੱਕ ਵੀ ਅੰਦਰ ਉੱਥੇ ਰਹਿਣਗੇ, ਵਰਕਰ ਸਾਰੇ ਇੱਥੇ ਖੜ੍ਹੇ ਨੇ।
ਬੋਨੀ ਅਜਨਾਲਾ ਤੁਹਾਡੀ ਸਰਕਾਰ ਦੇ ਵਿੱਚ ਐਮਐਲਏ ਰਿਹਾ, ਪਰ ਉਹੀ ਆਰੋਪ ਲਾ ਰਿਹਾ, ਉਹਦੇ ਨਾਲ ਕੋਈ ਫਰਕ ਪਿਆ?
ਚਲੋ ਇਹੋ ਜਿਹੇ ਬੰਦੇ ਦਾ ਕਣਕ 'ਚ ਵੀ ਕੋਈ ਨਾ ਕੋਈ ਜਿਹੜੀ ਕਣਕ ਦੀ ਉੱਗ ਜਾਂਦੀ ਹੁੰਦੀ ਹੈ। ਜਿਹੜੇ ਬੰਦੇ ਰਹਿ ਕੇ ਕਰਨਾ ਕਿੰਨਾ ਦਾ ਜ਼ਮੀਰ ਮਰਿਆ ਹੁੰਦਾ, ਉਹ ਇਹੋ ਜਿਹੇ ਬੰਦੇ ਗੱਲਾਂ ਕਰਦੇ ਨੇ। ਜਿਹਨਾਂ ਦਾ ਜ਼ਮੀਰ ਹੁੰਦਾ ਉਹ ਆਪਣੀ ਪਾਰਟੀ ਨੂੰ ਆਪਣੀ ਹਮੇਸ਼ਾ ਸਿਰ ਦਾ ਤਾਜ ਸਮਝਦੇ ਨੇ। ਉਹ ਕਦੇ ਵੀ ਬੰਦੇ
ਪਰ ਉਹ ਕਹਿੰਦੇ ਜੱਗ ਜ਼ਾਹਿਰ ਹੈ ਕਿ ਮਜੀਠੀਆ ਸਾਹਿਬ ਨੇ ਕੀ ਕੀਤਾ ਜੀ। ਬੋਨੀ ਅਜਨਾਲਾ ਕਹਿ ਰਹੇ ਆ।
ਚਲੋ ਜੱਗ ਜ਼ਹਿਰ ਹੁੰਦਾ ਤਾਂ ਦੋ ਸਰਕਾਰਾਂ ਲੰਘ ਗਈਆਂ, ਪਿਛਲੀ ਕਾਂਗਰਸ ਵੀ ਲੰਘ ਗਈ ਤੇ ਇਹ ਵੀ 2 ਸਾਲ ਲੰਘ ਗਈ। ਜੇ ਜੱਗ ਜ਼ਹਿਰ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਸਰਕਾਰਾਂ ਨੂੰ ਕੋਈ ਰੋਕ ਨਹੀਂ ਸਕਦਾ, ਫਿਰ ਕਿੰਨੀ ਦੇਰ ਤੱਕ ਅੰਦਰ ਕੋਈ ਰੱਖ ਸਕਦਾ ਕਿਸੇ ਨੂੰ?
ਅੱਜ ਸਾਰਾ ਪਟਿਆਲਾ ਸੀਲ ਕੀਤਾ ਹੋਇਆ, ਲੱਗਦਾ ਕਿ ਪਰੇਸ਼ਾਨ ਲੋਕੀ ਤੰਗ ਪਰੇਸ਼ਾਨ।
ਇਹ ਡਰ ਹੈ, ਜਦੋਂ ਅਕਾਲੀ ਦਲ ਦੇ ਵਰਕਰ ਆਉਂਦੇ ਨੇ ਤਾਂ ਪੁਲਿਸ ਤੇ ਕੀ ਮੁੱਖ ਮੰਤਰੀ ਨੂੰ ਵੀ ਡਰ ਪੈਣ ਲੱਗ ਜਾਂਦਾ। ਤੁਹਾਨੂੰ ਲੱਗਦਾ ਮੈਨੂੰ 4-5 ਹਜ਼ਾਰ ਦੀ ਜਿਹੜੀ ਆਬਾਦੀ ਹੈ ਉਹ ਅੱਜ ਸਾਰਾ ਇੱਥੇ ਜਿਹੜੇ ਉਹਨਾਂ ਨੇ ਪੁਲਿਸ ਮੁਲਾਜ਼ਮ ਲਾਇਆ। ਨਾ ਅਕਾਲੀ ਦਲ ਕਦੇ ਡਰਿਆ ਤੇ ਨਾ ਹੀ ਅਕਾਲੀ ਦਲ ਨੇ ਕਦੇ ਡਰਨਾ।
Aone Punjabi ਲਈ ਪਟਿਆਲਾ ਤੋਂ ਸਚਿਨ ਸੂਦ ਦੀ ਵਿਸ਼ੇਸ਼ ਰਿਪੋਰਟ।